ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਅੱਜ ਦੀ ਵੀਡੀਓ ਕਿਸ ਦੇ ਬਾਰੇ ਆ, ਅਹ ਕਿਉਂਕਿ ਆਪਾਂ ਨੂੰ YouTube family ਦੇ ਬਹੁਤ ਸਾਰੇ ਕਮੈਂਟਸ ਆ ਰਹੇ ਸੀ ਵੀ ਤੁਹਾਡਾ ਚੈਨਲ ਮੋਨੋਟਾਈਜ਼ ਹੋ ਗਿਆ, ਕੀ ਤੁਹਾਨੂੰ ਫਰਸਟ ਅਰਨਿੰਗ ਆ ਗਈ ਆ, ਕਦੋਂ ਆਈ ਆ ਤੇ ਕਿੰਨੀ ਆਈ ਆ, ਤੇ ਇਸ ਦੇ ਬਾਰੇ ਤੁਸੀਂ ਵਲੌਗ ਕਿਉਂ ਨਹੀਂ ਸ਼ੇਅਰ ਕੀਤਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਭ ਕਮੈਂਟਸ ਤੇ ਰਿਪਲਾਈ ਕਰ ਰਹੇ ਹਾਂ ਜੀ, ਤੇ ਇਹ ਵੀ ਤੁਹਾਨੂੰ ਮੈਂ ਦੱਸੂੰਗੀ ਵੀ ਕਿੰਨੀ ਮੇਰੀ ਅਰਨਿੰਗ ਆਈ ਆ, ਕਦੋਂ ਆਈ ਆ, ਤੇ ਇਸ ਤੋਂ ਇਲਾਵਾ ਮੇਰੀ ਕੀ ਮਜਬੂਰੀ ਸੀ ਵੀ ਮੈਂ ਤੁਹਾਡੇ ਨਾਲ ਇਹ ਵਲੌਗ ਸ਼ੇਅਰ ਨਹੀਂ ਕਰ ਪਾਈ। ਇਸ ਕਰਕੇ ਪੂਰੀ ਵੀਡੀਓ ਜ਼ਰੂਰ ਦੇਖਣਾ ਜੀ। ਸਭ ਤੋਂ ਪਹਿਲਾਂ ਉਹਨਾਂ YouTube family members ਨੂੰ ਸੌਰੀ ਜਿਨ੍ਹਾਂ ਨੂੰ ਮੈਂ ਗਲਤੀ ਨਾਲ ਕੁਝ ਬੋਲਤਾ ਹੋਵੇ, ਮੈਂ ਸੌਰੀ ਫੀਲ ਕਰਦੀ ਹਾਂ। ਤੇ ਹੁਣ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਾਂ ਨੂੰ ਇੱਥੇ ਤੱਕ ਪਹੁੰਚਾਇਆ, ਕਿਉਂਕਿ ਤੁਹਾਡੀ ਸਭ ਦੀ ਸਪੋਰਟ ਦੇ ਨਾਲ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਵੀ ਜੋ ਵੀ ਆਪਣੀਆਂ ਭੈਣਾਂ ਆ ਹਨਾ, YouTube family ਜੋ ਕਿ YouTube platform ਤੇ ਕੰਮ ਕਰ ਰਹੀਆਂ ਆ, ਉਹਨਾਂ ਵਾਸਤੇ ਵੀ YouTube platform ਇੱਕ ਬਹੁਤ ਵਧੀਆ ਪਲੇਟਫਾਰਮ ਹੈ। ਇੱਥੇ ਆਪਾਂ ਇਹ ਆ ਵੀ ਆਪਾਂ ਘਰੇ ਰਹਿੰਦੇ ਆਪਦੀ ਫੈਮਿਲੀ ਨੂੰ, ਆਪਦੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਸੰਭਾਲਦੇ ਹੋਏ ਵੀ ਵਧੀਆ ਕੰਮ ਕਰ ਸਕਦੇ ਆ, ਕਿਉਂਕਿ ਕਈ ਫੈਮਿਲੀਜ਼ ਇਹ ਹੁੰਦਾ ਵੀ ਤੁਸੀਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੇ ਜਾਂ ਬਹੁਤ ਸਾਰੀਆਂ ਘਰ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਪਰ ਆਪਣੇ ਕੋਲੇ ਬਹੁਤ ਸਾਰੀ ਨੌਲੇਜ ਹੁੰਦੀ ਆ, ਜਿਵੇਂ ਕੁਕਿੰਗ ਦੀ ਹੋ ਗਈ, ਸਿਲਾਈ ਦੀ ਹੋ ਗਈ, ਪੇਂਟਿੰਗ ਦੀ ਹੋ ਗਈ, ਡਰਾਇੰਗ ਦੀ ਹੋ ਗਈ, ਪਾਰਲਰ ਦਾ ਕੰਮ ਹੋ ਗਿਆ, ਜਾਂ ਹੋਰ ਵੀ ਬਹੁਤ ਸਾਰੇ ਕੰਮ ਹੈ ਹਨਾ, ਜਿੰਨਾ ਆਪਾਂ ਨੂੰ ਬਹੁਤ ਸਾਰਾ ਐਕਸਪੀਰੀਅੰਸ ਹੁੰਦਾ ਇਸ ਬਾਰੇ, ਪਰ ਆਪਾਂ ਬਾਹਰ ਜਾ ਕੇ ਕਿਤੇ ਕੰਮ ਨਹੀਂ ਕਰ ਸਕਦੇ। ਤਾਂ YouTube ਜਿਹੜਾ ਇੱਕ ਬਹੁਤ ਵਧੀਆ ਪਲੇਟਫਾਰਮ ਹੈ। ਇਸ ਤਰ੍ਹਾਂ ਤੁਸੀਂ ਆਪਦੇ ਐਕਸਪੀਰੀਅੰਸ ਜਿਹੜੇ ਆ ਹਰ ਕਿਸੇ ਨਾਲ ਸਾਂਝੇ ਕਰ ਸਕਦੇ ਹੋ, ਕੰਮ ਵਧੀਆ ਕਰ ਸਕਦੇ। ਡੇਲੀ ਰੂਟੀਨ ਦੇ ਕੰਮਕਾਜ ਕਰਨ ਦੇ ਨਾਲ ਨਾਲ ਆਪਣੀ ਫੈਮਿਲੀ ਨੂੰ ਸੰਭਾਲਦੇ ਸੰਭਾਲਦੇ ਤੁਸੀਂ ਆਪਣੀ ਜਿਹੜੀ ਆ ਅਰਨਿੰਗ ਕਰ ਸਕਦੇ ਹੋ। ਬਹੁਤ ਵਧੀਆ ਪਲੇਟਫਾਰਮ ਹੈ ਤੇ ਜੋ ਵੀ ਭੈਣਾਂ ਇਸ ਤੇ ਮਿਹਨਤ ਕਰ ਰਹੀਆਂ ਤੇ ਕਰਦੇ ਰਹਿਣਾ ਜੀ। ਤੇ ਹਾਂਜੀ, ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦੀ ਆ ਵੀ ਇੱਕ ਇਸ ਤੋਂ ਇਲਾਵਾ, ਕਿਉਂਕਿ ਮੋਸਟਲੀ ਕੀ ਹੁੰਦਾ ਨਾ, ਜਦੋਂ ਵੀ ਆਪਾਂ ਕੋਈ ਕੰਮ ਸ਼ੁਰੂ ਕਰਦੇ ਆ ਨਾ, ਤੇ ਆਪਣੇ ਮਨ ਵਿੱਚ ਇਹ ਹੁੰਦਾ ਹੈ ਡਾਊਟ, ਪਤਾ ਨਹੀਂ ਇਹ ਸਿਰੇ ਚੜੂਗਾ ਕਿ ਨਹੀਂ ਚੜੂਗਾ, ਸਾਨੂੰ ਕੋਈ ਪ੍ਰੋਫਿਟ ਹੋਊਗਾ ਜਾਂ ਨਹੀਂ ਹੋਊਗਾ ਨਾ, ਹਰ ਕਿਸੇ ਦੇ ਮਨ 'ਚ ਹੁੰਦਾ ਹੈ। ਤੇ ਇਸ ਵਾਸਤੇ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਆ। ਮੈਂ ਵੀ ਮਿਹਨਤ ਕੀਤੀ ਆ, ਤੁਸੀਂ ਵੀ ਕਰਦੇ ਰਹੋ ਜੀ। ਹਾਂਜੀ, ਕੋਸ਼ਿਸ਼ ਇਹ ਕਰੋ ਵੀ ਤੁਸੀਂ ਡੇਲੀ ਜਿਹੜੀ ਹੈ ਵੀਡੀਓ ਅਪਲੋਡ ਕਰੋ, ਵਧੀਆ ਅਪਲੋਡ ਕਰੋ ਹਨਾ, ਤੇ ਖੁਸ਼ ਮਨ ਨਾਲ ਅਪਲੋਡ ਕਰੋ ਜੀ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਵੀ ਤੁਸੀਂ ਜਿਵੇਂ ਕੁਐਸਚਨ ਪੁੱਛਦੇ ਸੀਗੇ ਵੀ ਤੁਹਾਡੀ ਇਨਕਮ ਕਦੋਂ ਆਈ ਆ, ਤਾਂ ਮੈਂ ਤੁਹਾਨੂੰ ਦੱਸਦਾ ਵੀ ਮੇਰੀ ਇਨਕਮ ਜਿਹੜੀ ਆ ਮਾਰਚ ਦੇ ਫਸਟ ਵੀਕ 'ਚ ਆ ਗਈ ਸੀ। ਉਹ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਪਿਛਲੇ ਵਲੌਗ ਦੇ ਵਿੱਚ ਵੀ ਮੇਰੇ ਦੋ ਸਾਲ ਲੱਗ ਗਏ ਚੈਨਲ ਮੋਨੋਟਾਈਜ਼ ਕਰਨ ਦੇ ਵਾਸਤੇ ਹਨਾ, ਕਿਉਂਕਿ ਮੈਂ ਬਹੁਤ ਜ਼ਿਆਦਾ ਬਿਜੀ ਸ਼ਡਿਊਲ ਹੋਣ ਕਰਕੇ ਮੈਂ ਚੈਨਲ ਸਟਾਰਟ ਤਾਂ ਕਰ ਲਿਆ, ਪਰ ਇਸ ਤੇ ਮੈਂ ਡੇਲੀ ਕੰਮ ਵੀ ਕਰਦੀ ਰਹੀ ਹਾਂ, ਵਲੌਗ ਵੀ ਪਾਉਂਦੀ ਰਹੀ ਹਾਂ, ਪਰ ਵਾਚ ਟਾਈਮ ਕੰਪਲੀਟ ਕਰਨ 'ਚ ਮੈਨੂੰ ਬਹੁਤ ਟਾਈਮ ਲੱਗ ਗਿਆ।
ਕਿਉਂਕਿ ਸਭ ਤੋਂ ਪਹਿਲਾਂ ਮੇਰਾ ਜਿਹੜਾ ਕੰਮ ਹੈਗਾ ਆ ਫੈਮਿਲੀ ਨੂੰ ਸੰਭਾਲਣਾ, ਸੈਕੰਡ ਕੰਮ ਹੈਗਾ ਮੈਂ ਟਿਊਸ਼ਨਸ ਪੜ੍ਹਾਉਣਾ, ਹੈ ਨਾ, ਕਿਉਂਕਿ ਉਸ ਟਿਊਸ਼ਨਸ ਨੇ, ਉਸ ਜੋਬ ਨੇ ਮੈਨੂੰ ਸੈਲਫ ਡਿਪੈਂਡ ਬਣਾਇਆ ਔਰ ਮੇਰੇ ਅਕੋਰਡਿੰਗ ਸੈਲਫ ਡਿਪੈਂਡ ਹੋਣਾ ਬਹੁਤ ਜ਼ਰੂਰੀ ਹੈ ਨਾ। ਇੱਕ ਮਨ ਨੂੰ ਖੁਸ਼ੀ ਜਿਹੀ ਮਿਲਦੀ ਹੈ ਆਪਾਂ ਅਗਰ ਸੈਲਫ ਡਿਪੈਂਡ ਹੈਗੇ ਆ। ਤੇ ਇਸ ਕਰਕੇ ਮੈਂ ਪ੍ਰਾਇਓਰਿਟੀ ਆਪਦੀ ਫੈਮਿਲੀ ਨੂੰ, ਆਪਦੇ ਟਿਊਸ਼ਨਸ ਨੂੰ, ਆਪਦੀ ਜੋਬ ਨੂੰ ਦਿੱਤੀ ਹੈ ਨਾ। ਉਸ ਤੋਂ ਬਾਅਦ ਮੇਰਾ ਜਿਹੜਾ ਥਰਡ ਪੈਸ਼ਨ ਹੈਗਾ ਜੀ, ਉਹ ਹੈਗਾ ਆ YouTube, ਹੈ ਨਾ। ਹਾਲਾਂਕਿ ਮੈਂ ਬਹੁਤ ਸਲੋ ਸਪੀਡ 'ਚ ਕੰਮ ਕੀਤਾ ਇਸ ਤੇ, ਹੈ ਨਾ, ਫਿਰ ਵੀ ਤੁਹਾਡੀ ਸਭ ਦੀ ਸਪੋਰਟ ਨਾਲ ਇੱਥੇ ਤੱਕ ਆਪਾਂ ਪਹੁੰਚ ਹੀ ਗਏ ਹਾਂ। ਬਾਕੀ ਆਪਣੀ ਮਿਹਨਤ ਤੇ ਵਾਹਿਗੁਰੂ ਜੀ ਦਾ ਆਸਰਾ, ਜਿਨ੍ਹਾਂ ਨੇ ਆਪਾਂ ਨੂੰ ਇੱਥੇ ਤੱਕ ਪਹੁੰਚਾਤਾ ਆ। ਕੰਮ ਆਪਾਂ ਡੇਲੀ ਕਰਦੇ ਰਹੇ ਆ, ਹਨਾ, ਬਟ ਇਹ ਆ ਵੀ ਥੋੜਾ ਹੌਲੀ ਹੌਲੀ ਕਰਦੇ ਰਹੇ ਨਾ, ਫਾਸਟ ਸਪੀਡ 'ਚ ਕੰਮ ਨਹੀਂ ਕੀਤਾਗਾ, ਪਰ ਤੁਹਾਡੀ ਸਭ ਦੀ ਸਪੋਰਟ ਮਿਲੀ, ਆਪਾਂ ਇੱਥੇ ਤੱਕ ਪਹੁੰਚ ਗਏ, ਬਹੁਤ ਵਧੀਆ ਲੱਗਦਾ ਤੇ ਸਭ ਦਾ ਬਹੁਤ ਬਹੁਤ thank you ਜੀ। ਤੇ ਹਾਂਜੀ, ਹੁਣ ਮੈਂ ਗੱਲ ਕਰ ਰਹੀ ਹਾਂ ਵੀ ਮੇਰਾ ਚੈਨਲ ਮੋਨੋਟਾਈਜ਼ ਜਨਵਰੀ ਵਿੱਚ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਮੇਰੀ ਫਰਸਟ ਅਰਨਿੰਗ ਹੈ, ਯਾਨੀ ਕਿ ਸੌ ਡਾਲਰ ਕੰਪਲੀਟ ਹੋ ਗਏ ਸੀਗੇ ਮੇਰੇ, ਮਾਰਚ ਦੀ ਫਸਟ ਵੀਕ 'ਚ ਹੋ ਗਏ ਸੀਗੇ। ਹਾਲਾਂਕਿ ਉਹੀ ਹੈ ਕਿ ਬਿਜੀ ਸ਼ਡਿਊਲ ਹੋਣ ਕਾਰਨ ਮੈਂ ਇਸ ਨੂੰ ਚੈੱਕ ਨਹੀਂ ਕਰ ਪਾਈ, ਇੰਨਾ ਬਿਜੀ ਸ਼ਡਿਊਲ ਚੱਲਦਾ ਆ ਵੀ ਮੈਂ ਆਪਣਾ YouTube channel ਸ਼ੁਰੂ ਤੋਂ ਜ਼ਰੂਰ ਕਰ ਲਿਆ, ਹੈ ਨਾ, ਇਸ ਤੇ ਡੇਲੀ ਕੰਮ ਵੀ ਕਰ ਰਹੀ ਹਾਂ, ਹੈ ਨਾ, ਡੇਲੀ ਵਲੌਗ ਵੀ ਪਾ ਰਹੀ ਹਾਂ, ਹੈ ਨਾ, ਬਟ ਇੰਨਾ ਹੁੰਦਾ ਹੈ ਨਾ ਕਿ ਥੋੜਾ ਜਿਹਾ ਬਿਜੀ ਸ਼ਡਿਊਲ ਜ਼ਿਆਦਾ ਹੋ ਜਾਂਦਾ ਨਾ। ਚਲੋ ਜੀ, ਇੱਥੇ ਕਰਕੇ ਆਪਾਂ ਉਸ ਤੋਂ ਬਾਅਦ ਮੈਨੂੰ ਮਾਰਚ ਦੇ ਫਸਟ ਵੀਕ 'ਚ ਪਤਾ ਲੱਗ ਗਿਆ ਵੀ ਮੇਰੇ ਡਾਲਰ ਕੰਪਲੀਟ ਹੋ ਗਏ, ਤਾਂ ਮੈਨੂੰ ਬਹੁਤ ਵਧੀਆ ਲੱਗਿਆ। ਇਸ YouTube ਦੇ ਸਫ਼ਰ ਦੇ ਵਿੱਚ ਬਹੁਤ ਖੱਟੇ ਮਿੱਠੇ ਐਕਸਪੀਰੀਅੰਸ ਮਿਲੇ ਤੇ ਬਹੁਤ ਵਧੀਆ ਲੱਗਿਆ ਨਾ, ਕਿਉਂਕਿ ਬਹੁਤ ਚੰਗੇ ਲੋਕ ਵੀ ਮਿਲੇ ਜਿਨ੍ਹਾਂ ਨੇ ਆਪਾਂ ਨੂੰ ਬਹੁਤ ਸਪੋਰਟ ਕੀਤੀ ਹੈ, ਤਾਂ ਬਹੁਤ ਵਧੀਆ ਲੱਗਦਾ। ਤੇ ਵਾਹਿਗੁਰੂ ਜੀ ਹਮੇਸ਼ਾ ਸਭ ਨੂੰ ਤੰਦਰੁਸਤੀਆਂ ਦੇਣ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਕਿੰਨੀ ਅਰਨਿੰਗ ਆਈ ਹੈ। ਦੇਖੋ, ਇਹ YouTube ਦਾ ਜਿਹੜਾ ਹੁੰਦਾ ਆ ਉਹ ਇੱਕ ਤਰ੍ਹਾਂ ਦੀ ਲਿਮਿਟੇਸ਼ਨਸ ਹੁੰਦੀ ਹੈ ਨਾ, ਵੀ ਇੱਕ ਤਰ੍ਹਾਂ ਦੀ ਪ੍ਰਾਈਵੇਸੀ ਹੈ ਵੀ ਆਪਾਂ ਉਸ ਨੂੰ ਸ਼ੇਅਰ ਨਹੀਂ ਕਰ ਪਾਉਂਦੇ, ਆਪਾਂ ਸ਼ੇਅਰ ਨਹੀਂ ਕਰ ਸਕਦੇ, ਕਿਉਂਕਿ ਜਦੋਂ ਆਪਾਂ ਫੋਰਮ ਫਿਲ ਕਰਦੇ ਆ ਉਸ ਦੇ ਵਿੱਚ ਇਹ ਲਿਖਿਆ ਹੁੰਦਾ ਆ ਵੀ ਤੁਸੀਂ ਇਹ ਕਿਸੇ ਨੂੰ ਸ਼ੇਅਰ ਨਹੀਂ ਕਰ ਸਕਦੇ ਵੀ ਤੁਹਾਡੀ ਕਿੰਨੀ ਇਨਕਮ ਆਈ ਆ, ਹਨਾ। ਤੇ ਇਸ ਕਰਕੇ ਆਪਾਂ ਉਸ ਦੇ ਬਾਰੇ ਤਾਂ ਨਹੀਂ ਦੱਸ ਸਕਦੇ। ਹਾਂ, ਇੰਨਾ ਜ਼ਰੂਰ ਤੁਹਾਨੂੰ ਦੱਸਤਾ ਵੀ ਆਪਣੀ ਇਨਕਮ ਕਦੋਂ ਆਈ ਸੀਗੀ, ਕਦੋਂ ਆਪਣੇ ਸੌ ਡਾਲਰ ਕੰਪਲੀਟ ਹੋਏ ਸੀਗੇ। ਤੇ ਇਹ ਆਪਾਂ ਨੂੰ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਆਪਣੇ ਜਿਹੜੇ ਮੋਨੋਟਾਈਜ਼ ਹੋਣ ਤੋਂ ਬਾਅਦ ਛੇਤੀ ਹੀ ਆਪਣੇ ਡਾਲਰ ਵੀ ਕੰਪਲੀਟ ਹੋ ਗਏ ਤੇ ਫਸਟ ਅਰਨਿੰਗ ਵੀ ਆ ਗਈ। ਤੇ ਹੁਣ ਬਹੁਤ ਸਾਰੇ ਪੁੱਛਦੇ ਸੀ ਵੀ ਤੁਸੀਂ ਇਸ ਦੇ ਬਾਰੇ ਕੁਝ ਵੀ ਸ਼ੇਅਰ ਨਹੀਂ ਕੀਤਾ, ਤਾਂ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੇਰੀ ਕੁਝ ਮਜਬੂਰੀ ਸੀਗੀ, ਇਸ ਕਰਕੇ ਮੈਂ ਸ਼ੇਅਰ ਨਹੀਂ ਕਰ ਸਕੀ, ਕਿਉਂਕਿ ਮੇਰਾ ਮਨ ਸੀਗਾ ਵੀ ਜਦੋਂ ਵੀ ਮੇਰੀ ਫਰਸਟ YouTube earning ਆਏ ਤਾਂ ਮੈਂ ਕੁਝ ਜੋ ਮਨ 'ਚ ਸੋਚ ਰੱਖਿਆ ਸੀਗਾ ਵੀ ਪਹਿਲਾਂ ਮੈਂ ਉਹ ਕਰਨਾ ਆ, ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਨੀ ਆ। ਬਟ ਇਹ ਆ ਕਿ ਹਸਬੈਂਡ ਦੀ ਹੈਲਥ ਪ੍ਰੋਬਲਮ ਦੇ ਕਾਰਨ ਮੈਂ ਉਹ ਕਰ ਨਹੀਂ ਸਕੀ, ਹੈ ਨਾ।
ਉਹ ਤੁਹਾਡੇ ਨਾਲ ਸ਼ੇਅਰ ਵੀ ਨਹੀਂ ਕਰ ਸਕੀ, ਨਾ ਹੀ ਮੇਰੀ ਉਹ ਜਿਹੜੀ ਕਾਮਨਾ ਸੀਗੀ ਉਹ ਪੂਰੀ ਹੋ ਸਕੀ। ਬਟ ਕੋਸ਼ਿਸ਼ ਜ਼ਰੂਰ ਮੈਂ ਕਰੂੰਗੀ ਵੀ ਇਹ ਇਨਕਮ ਦਾ ਯੂਜ਼ ਮੈਂ ਜਿੱਥੇ ਕਰਨਾ ਚਾਹੁੰਦੀ ਹਾਂ ਉੱਥੇ ਕਰਾਂ, ਹਨਾ, ਕਿਉਂਕਿ ਇਹ ਮੇਰੀ ਖੁਦ ਦੀ ਜਿਹੜੀ ਕਿ ਮਿਹਨਤ ਦੀ ਕਮਾਈ ਹੈ ਤੇ ਤੁਹਾਡੇ ਸਪੋਰਟ ਦੀ ਕਮਾਈ ਹੈ ਜੀ। ਤੇ ਬਸ ਇਹੀ ਸੀਗੀ ਮੇਰੀ ਮਜਬੂਰੀ ਜਿਸ ਨਾਲ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਈ, ਕਿਉਂਕਿ ਮੇਰੇ ਮਨ ਦੇ ਵਿੱਚ ਸੀਗਾ ਮੈਂ ਇਸ ਤੇ ਵਲੌਗ ਬਣਾਵਾਂ ਤੇ ਜੋ ਮੇਰੀ ਮਨ ਦੀ ਇੱਛਾ ਆ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਾਂ ਨਾ, ਬਟ ਉਹ ਮੈਂ ਕਰ ਨਹੀਂ ਪਾਈ ਕਿਉਂਕਿ ਹੈਲਥ ਪ੍ਰੋਬਲਮ ਚੱਲ ਰਹੀ ਸੀਗੀ ਇਹਨਾਂ ਦੀ, ਤਾਂ ਕਰਕੇ ਨਹੀਂ ਕਰ ਰਹੀ। ਪਰ ਤੁਹਾਡਾ ਬਹੁਤ ਬਹੁਤ thank you ਆ ਤੇ ਜਿਹੜੇ ਵੀ ਮੇਰੇ YouTube ਭੈਣ ਵੀਰ ਕੰਮ ਕਰ ਰਹੇ ਆ ਤੇ ਹਮੇਸ਼ਾ ਪੋਜ਼ਿਟਿਵ ਬਣੇ ਰਹਿਣਾ, ਕੰਮ ਕਰਦੇ ਰਹਿਣਾ ਜੀ, ਮਿਹਨਤ ਦਾ ਫਲ ਇੱਕ ਦਿਨ ਜ਼ਰੂਰ ਮਿਲਦਾ ਆ। ਇਹ ਸੀਗਾ ਜੀ ਅੱਜ ਦਾ ਆਪਣਾ ਵਲੌਗ, ਛੋਟਾ ਜਿਹਾ ਤੁਹਾਡੇ ਨਾਲ ਸ਼ੇਅਰ ਕੀਤਾ ਤੇ thank you. ਤੇ ਤੁਹਾਨੂੰ ਵੀ ਵਧਾਈਆਂ, ਸਭ ਨੂੰ ਵਧਾਈਆਂ ਜੀ। ਫੈਮਿਲੀ ਆਪਣੀ ਪੂਰੀ ਖੁਸ਼ ਹੋਈ ਜਦੋਂ ਫਸਟ ਅਰਨਿੰਗ ਆਈ ਜੀ, ਤੇ ਸਭ ਦਾ ਬਹੁਤ ਬਹੁਤ thank you. ਅਗੇ ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।